ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਅੱਜ ਇੱਕ ਕਲੋਲ ਹੋ ਗਈ, ਤੁਹਾਡੇ ਨਾਲ ਕਲੋਲ ਸ਼ੇਅਰ ਕਰਨ ਜਾ ਰਹੇ ਹਾਂ। ਕਲੋਲ ਇਹ ਹੋ ਗਈ ਕਿ ਚਲੋ ਤੁਹਾਨੂੰ ਦਿਖਾਉਂਦੇ ਹੀ ਆ, ਆਜੋ ਦੋਸਤੋ। ਕਲੋਲ ਇਹ ਹੋ ਗਈ ਕਿ ਆਪਣਾ ਛੋਟਾ ਜਿਹੜਾ ਵਲੌਗਰ ਆ, ਉਹ ਕਹਿੰਦਾ ਮੈਂ ਪੀਣਾ juice ਔਰੇਂਜ ਦਾ, ਤੇ ਔਰੇਂਜ ਦਾ juice ਬਣਾਉਣ ਲੱਗੇ ਸੀਗੇ। ਤੇ ਮੈਂ ਕੀ ਕੀਤਾ, ਜਿਹੜਾ ਮੈਂ ਕੀਤਾ, ਮੈਂ ਦੋ ਤਿੰਨ ਸੰਤਰੇ ਛਿੱਲੇ, ਛਿੱਲ ਕੇ ਤੇ ਮੈਂ ਲੈ ਗਿਆ ਰਸੋਈ 'ਚ। ਮੈਂ ਕੀ ਕੀਤਾ, ਮੈਂ ਛਿੱਲ ਕੇ ਜਿਹੜਾ ਜੱਗ ਹੁੰਦਾ ਆਪਣਾ ਜੂਸਰ ਵਾਲਾ, ਜਿਹਦੇ 'ਚ ਆਪਾਂ ਬਨਾਨਾ ਸ਼ੇਕ ਬਣਾਉਂਦੇ ਹਾਂ, ਮੈਂ ਉਹਦੇ ਵਿੱਚ ਹੀ ਬਣਾਤਾ juice. ਜਿਸ ਤਰ੍ਹਾਂ ਤੁਸੀਂ juice ਵੇਖ ਰਹੇ ਹੋ, ਇਹ ਖਿਲਾਰੇ ਵੀ ਮੈਂ ਕਾਫੀ ਪਾਤੇ ਆ, ਦੇਖੋ ਆ ਮੈਂ ਵੀ ਪੀਤਾ ਸੀਗਾ, ਖਿਲਾਰੇ ਕਾਫੀ ਪਏ, ਬਣਾ ਦੇ ਰੂਮ ਟਰੱਕ। ਤੇ ਉਹ ਕੀ ਕੀਤਾ, ਜਦੋਂ ਮੈਂ ਇਹ 'ਚ ਬਣਾਇਆ ਤੇ ਆਹ ਆਪਣਾ ਜੂਸਰ ਵੀ ਪਿਆ ਤੇ ਵੇਖ ਲਓ, ਜਦੋਂ ਮੈਂ ਬਣਾਇਆ ਤੇ ਉਹ ਹੋ ਗਿਆ ਕੌੜਾ ਬਹੁਤ ਜ਼ਿਆਦਾ। ਜਦੋਂ ਕੌੜਾ ਹੋ ਗਿਆ ਤੇ ਸਾਡਾ ਦੋ ਤਿੰਨ ਗਲਾਸ ਜਿਹੜੇ ਵੱਡੇ ਆ juice ਖਰਾਬ ਹੋ ਚੁੱਕਿਆ, ਕੌੜਾ ਹੋ ਗਿਆ। ਤੇ ਆਪਣੇ ਬੰਦੇ ਨੇ ਜਿਹੜੇ ਨੇ ਇਹਨੇ ਨਹੀਂ ਪੀਤਾ, ਇਹ ਗੁੱਸੇ ਹੋਇਆ ਫਿਰਦਾ। ਦੇਖੋ ਕਾਹ 'ਚ ਬਣਾ ਦਵਾਂ ਹੁਣ ਇਹ ਜੂਸਰ 'ਚ ਬਣਾ, ਮੇਨ 'ਚ ਬਣਾ ਦਵਾਂ ਤੇ ਬਣਾ ਨਾ ਫਿਰ ਸਵਾਦ ਲੱਗੂਗਾ, ਫਿਰ ਮੇਰੇ ਨਾਲ ਵਲੌਗ ਬਣਾਏਗਾ ਨਾ? ਪੀ ਕੇ ਪਤਾ ਚੱਲੂਗਾ। ਚੱਲ ਬਣਾ, ਰੱਖ ਦੇ ਸਮਾਨ ਇੱਥੇ, ਚਲ ਮੈਂ ਆਪਣਾ ਵਲੌਗ ਕਰ ਲਾਂ। ਤੇ ਆਹ ਦੇਖੋ, ਜਿਸ ਤਰ੍ਹਾਂ juice ਬਣਾਇਆ ਸੀਗਾ, ਬਣਾਇਆ ਤਾਂ ਬਹੁਤ ਵਧੀਆ ਸੀਗਾ। ਦੇਖੋ juice ਬਣਿਆ ਬਹੁਤ ਸੋਹਣਾ ਹੀ ਵੇਖਣ ਨੂੰ, ਦੇਖੋ ਲੈ ਆਹ ਗਲਾਸ ਵੇਖ ਕੇ ਨਜ਼ਾਰਾ ਆ ਜਾਂਦਾ, ਜਿਹੜਾ ਐਡਾ ਗਲਾਸ juice ਦਾ ਪੀਤਾ ਉਹ ਤਾਂ ਤੰਦਰੁਸਤੀ ਤੰਦਰੁਸਤੀ ਹੋ ਜਾਂਦੀ ਕਹਿੰਦੇ ਹੁੰਦੇ ਆ। ਜਦੋਂ ਮੈਂ ਬਣਾਇਆ ਤੇ ਭਾਈ ਉਹ ਬਣ ਗਿਆ ਕੌੜਾ। ਕੌੜਾ ਇੰਨਾ ਬਣਿਆ ਕਿ ਕਿਉਂਕਿ ਵਿੱਚ ਬੀਜ ਇਹਦੇ ਮਿਕਸ ਹੋ ਗਏ। ਵੈਸੇ ਪਹਿਲਾਂ ਇੱਕ ਦੋ ਵਾਰੀ ਬਣਾਇਆ, ਤੁਸੀਂ ਸਾਰੇ ਕਹੋਗੇ ਇਹਦੇ ਵਿੱਚ ਕਿਉਂ ਬਣਾਇਆ। ਵੈਸੇ ਪਹਿਲਾਂ ਇੱਕ ਦੋ ਵਾਰੀ ਬਣਾਇਆ ਸੀ ਇਹਦੇ ਵਿੱਚ, ਪਰ ਉਦੋਂ ਕੌੜਾ ਨਹੀਂ ਬਣਿਆ। ਪਤਾ ਨਹੀਂ ਜਾਂ ਤਾਂ ਇਹ ਜਿਹੜਾ ਹੈਗਾ ਕਿੰਨੂ ਹੈਗਾ ਜਾਂ ਸੰਤਰਾ ਜੋ ਵੀ ਹੈ, ਇਹਦੇ ਵਿੱਚ ਜਾਂ ਤਾਂ ਬੀਜ ਜ਼ਿਆਦੇ ਹੋਣਗੇ, ਉਹ ਵਿੱਚ ਬੀਜ ਇਹਦੇ ਵਿੱਚ ਨਾ ਜਿਹੜੇ ਮਿਕਸ ਹੋ ਗਏ। ਮਿਕਸ ਹੋਣ ਤੋਂ ਬਾਅਦ ਜਦੋਂ ਆਪਾਂ ਬੰਦੇ ਆਪਣੇ ਨੂੰ ਪਿਆਇਆ, ਵੰਸ਼ ਨੂੰ ਪਿਆਇਆ, ਤੇ ਉਹ ਕਹਿੰਦਾ ਬਹੁਤ ਕੌੜਾ, ਤੇ ਉਹ ਕੁਰਲੀਆਂ ਕਰਦਾ ਫਿਰਦਾ ਸੀ, ਖੰਡ ਖਾਂਦਾ ਫਿਰਦਾ ਸੀਗਾ। ਤੇ ਇਸ ਲਈ ਅੱਜ ਥੋੜ੍ਹੀ ਕਲੋਲ ਹੋ ਗਈ ਮੇਰੇ ਨਾਲ। ਆਹ ਦੇਖੋ ਮੈਂ ਗੰਦ ਵੀ ਕਾਫੀ ਪਾਤਾ, ਵਾਈਫ ਨੇ ਵੀ ਕਹਿਣਾ ਵੀ ਖਿਲਾਰੇ ਬਾਹਲੇ ਪਾਤੇ, juice ਕਿਸੇ ਕੰਮ ਦਾ ਨਹੀਂ ਬਣਿਆ। ਤੇ juice ਬਣ ਗਿਆ ਬਹੁਤ ਕੌੜਾ ਤੇ ਕਲੋਲ ਹੋ ਗਈ ਅੱਜ ਦੀ। ਮੈਂ ਕਿਹਾ ਚਲੋ ਕਲੋਲ ਸ਼ੇਅਰ ਕੀਤੀ ਜਾਵੇ, ਤੁਸੀਂ ਸਾਰੇ ਕਹੋਗੇ ਤੂੰ ਕੀਤਾ ਕਿਉਂ ਇਦਾਂ। ਮੈਂ ਤਾਂ ਐਕਸਪੈਰੀਮੈਂਟ ਕੀਤਾ ਸੀ ਵੈਸੇ। ਚਲੋ ਆਪਾਂ ਹੁਣ ਆਵੇ ਬੰਦਾ ਆਪਣਾ ਜੂਸਰ ਦਾ ਸਮਾਨ ਰੱਖ ਗਿਆ ਸਾਰਾ, ਇਹ ਆਪਾਂ ਕੱਢ ਕੇ ਵਿੱਚੋਂ ਉਹਨੂੰ ਸਾਰਾ ਸਮਾਨ ਤੇ ਆਪਾਂ ਹੁਣ ਇਹਦੇ ਵਿੱਚ ਬਣਾਉਂਦੇ ਹਾਂ। ਕਹਿੰਦੇ ਇਹਦੇ ਵਿੱਚ ਬਣਾ ਕੇ ਦੇ, ਇਹਦੇ ਵਿੱਚ juice ਬਣਾਵਾਂਗੇ ਤੇ ਬਣਾ ਕੇ ਆਪਾਂ ਬੰਦੇ ਨੂੰ ਪਿਆਉਂਦੇ ਹਾਂ, ਫਿਰ ਵਲੌਗ ਲਈ ਸਟਾਰਟ ਹੋ ਜੂ, ਤਿਆਰ ਹੋ ਜੂਗਾ ਉਹ। ਤੇ ਚਲੋ ਤੁਸੀਂ ਦੱਸੋ, ਤੁਹਾਡੇ ਨਾਲ ਵੀ ਕਦੇ ਇਦਾਂ ਦੀ ਕਲੋਲ ਹੋਈ ਵੀ ਤੁਸੀਂ ਵੀ ਕਦੇ ਐਂ ਜੱਗ ਦੇ ਵਿੱਚ juice ਬਣਾਇਆ ਹੋਵੇ ਤੇ ਬਹੁਤ ਹੀ ਕੌੜਾ ਬਣਿਆ ਹੋਵੇ? ਤੇ ਚਲੋ ਤੁਹਾਨੂੰ ਦਿਖਾਉਂਦੇ ਹਾਂ ਦੂਜਾ ਪ੍ਰੋਜੈਕਟ ਜਿਹੜਾ ਆਪਾਂ ਕਰਨ ਲੱਗੇ ਤਿਆਰ। ਲਓ ਜੀ, ਜੂਸਰ ਆਪਾਂ ਕਰ ਲਿਆ ਫਿੱਟ।
ਸੁਜਾਤਾ ਜੂਸਰ ਆਪਣਾ ਫਿੱਟ ਆ। ਤੇ ਲਓ ਹੁਣ ਆਪਾਂ ਬਣਾਉਂਦੇ ਆ juice ਜੂਸਰ ਦੇ ਵਿੱਚ। ਲਓ ਜੀ, ਆਪਾਂ ਕੋਈ ਭਾਂਡਾ ਰੱਖ ਲਈਏ ਇੱਥੇ ਜਿਹਦੇ ਵਿੱਚ juice ਕੱਢਣਾ। ਛੋਟਾ ਡੱਬਾ ਰੱਖ ਲੈਂਦੇ ਆ। ਲੈ ਕੇ ਆਉਂਦੇ ਆ ਕਿੰਨੂ। ਪਹਿਲਾਂ ਕਾਫੀ ਕਿੰਨੂ ਖਰਾਬ ਕਰਤੇ ਆ। ਹੁਣ ਆਪਾਂ ਵੰਸ਼ ਜੋਗੇ ਦੋ ਤਿੰਨ ਕਿੰਨੂ ਹੀ ਛਿੱਲਣੇ ਆ। ਛਿੱਲ ਕੇ ਆਪਾਂ ਉਹਦੇ ਲਈ juice ਬਣਾ ਕੇ ਤਿਆਰ ਕਰਦੇ ਆ, ਫਿਰ ਥੋੜਾ ਖੁਸ਼ ਹੋ ਜਾਊਗਾ, ਫਿਰ ਪੜ੍ਹਨਾ ਵੀ, ਕਿਉਂਕਿ ਉਹਦੇ ਐਗਜ਼ਾਮਸ ਆ ਰਹੇ ਨੇ। ਹੁਣ ਉਹ ਵਲੌਗਸ ਵਿੱਚ ਘੱਟ ਹੀ ਦਿਸੂਗਾ, ਮਾੜਾ ਮੋਟਾ ਸੀਨ ਹੀ ਆਊ, ਕਿਉਂਕਿ ਮੈਂ ਹੀ ਵਲੌਗਸ ਬਣਾਇਆ ਕਰੂੰਗਾ। ਤੇ ਚਲੋ ਆਪਾਂ juice ਕਰਦੇ ਹਾਂ ਉਹਦੇ ਲਈ ਤਿਆਰ। ਲਓ ਜੀ, juice ਬਣ ਕੇ ਆਪਣਾ ਰੈਡੀ ਆ, ਕਿਉਂਕਿ ਆਪਾਂ ਤਾਂ ਹੁਣ ਉਹ ਕੌੜਾ ਕੂੜਾ ਹੀ ਪੀ ਲੈਣਾ ਵੈਸੇ ਤਾਂ ਥੋੜਾ ਮਿੱਠਾ ਪਾ ਕੇ। ਵੰਸ਼ ਲਈ ਬਣਾਤਾ, ਇੱਕ ਗਲਾਸ ਉਹਦੇ ਲਈ ਬਣ ਜਾਣਾ ਤੇ ਉਹਨੂੰ ਬਣਾ ਕੇ ਆਪਾਂ ਦੇ ਦੇਣਾ ਤੇ ਫਿਰ ਵੇਹਣੇ ਆ ਖੁਸ਼ ਹੁੰਦਾ ਕਿ ਨਹੀਂ ਹੁੰਦਾ। ਆਹ ਬੜਾ ਗਲਾਸ ਵਾਲਾ juice ਆ, ਇਹ ਪਾ ਦਿੰਦੇ ਆ ਇਹਦੇ ਵਿੱਚ। ਇਹ ਆਪਾਂ ਹੀ ਪੀ ਲਵਾਂਗੇ ਮਿੱਠਾ ਮੁੱਠਾ ਪਾ ਕੇ। ਗਲਾਸ ਧੋਨੇ ਆ, ਗਲਾਸ ਧੋ ਕੇ ਤੇ ਆਪਾਂ ਉਹਨੂੰ ਖੁਸ਼ ਕਰ ਦਈਏ ਪਹਿਲਾਂ, ਕਿਉਂਕਿ ਉਹਨੇ ਪੜ੍ਹਨਾ ਵੀ ਆ ਫਿਰ। ਅੱਜ ਹੁਣ ਛੁੱਟੀ ਆ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਭਾਰਤ ਬੰਦ ਆ, ਭਾਰਤ ਬੰਦ ਕਰਕੇ ਛੁੱਟੀ ਆ ਤੇ ਇਸ ਲਈ ਅੱਜ ਘਰੇ ਆ ਉਹ। ਕਹਿੰਦਾ ਪਾਪਾ ਮੈਨੂੰ juice ਬਣਾ ਕੇ ਦੇ। ਚਲੋ ਆਪਾਂ ਉਹਦੇ ਲਈ juice ਕਰਤਾ ਬਣਾ ਕੇ ਰੈਡੀ। ਲਓ ਜੀ, ਅੱਧਾ ਗਲਾਸ ਬਣ ਗਿਆ। ਥੋੜਾ ਜਿਹਾ ਆਪਾਂ ਤੇ ਪਾਣੀ ਐਡ ਕਰ ਦਾਂਗੇ, ਕਿਉਂਕਿ ਪਾਣੀ ਐਡ ਕਰਨ ਦੇ ਨਾਲ ਥੋੜਾ ਜਿਹਾ ਬਾਹਲਾ ਗਾੜਾ ਨਹੀਂ ਹੁੰਦਾ ਗਾ। ਥੋੜਾ ਜਿਹਾ ਪਾਣੀ ਪਾ ਕੇ ਤੇ ਆਪਾਂ ਕਰਨ ਤਿਆਰ। ਲਓ ਜੀ, ਬਣ ਕੇ juice ਰੈਡੀ। ਚਲੋ ਆਪਾਂ ਨੂੰ ਪੁੱਛਦੇ ਹਾਂ ਕਿਵੇਂ ਬਣਿਆ। ਹੁਣ ਹੀ ਪਤਾ ਨਹੀਂ ਉਹਨੇ ਖੁਸ਼ ਹੋਣਾ ਕਿ ਨਹੀਂ ਹੋਣਾ, ਬਾਕੀ ਦੇਖਦੇ ਹਾਂ। ਵੈਸੇ ਤਾਂ ਹੁਣ ਵਧੀਆ ਬਣ ਗਿਆ, ਖੁਸ਼ ਹੋਣਾ ਚਾਹੀਦਾ ਬੰਦਾ ਆਪਣਾ। ਚਲੋ ਦੇਖਦੇ ਹਾਂ। ਆਹ ਲਓ, juice ਲੈ ਕੇ ਚੱਲਦੇ ਹਾਂ ਉਹਦੇ ਲਈ, ਫਰੈਸ਼ juice ਆ, ਵੇਖਦੇ ਹਾਂ। ਲਓ ਜੀ ਸਾਹਿਬ ਜੀ, ਪੀਓ juice ਤੇ ਦੱਸੋ ਮਾੜਾ ਕਿਵੇਂ ਬਣਿਆ ਹੁਣ।
ਹੁਣ ਸਹੀ ਹੈ।
ਸਹੀ ਬਣ ਗਿਆ? ਹੁਣ ਕੀ ਕਮੀ ਕੀ ਸੀ ਇਹਦੇ ਵਿੱਚ?
ਕੌੜਾ ਬਾਹਲਾ ਹੀ ਉਹ।
ਕੌੜਾ ਬਾਹਲਾ ਸੀਗਾ। ਉਹ ਫਿਰ ਮੈਂ ਐਕਸਪੈਰੀਮੈਂਟ ਕਰ ਰਿਹਾ, ਮੈਂ ਥੋੜਾ ਐਕਸਪੈਰੀਮੈਂਟ ਕਰ ਲਈਏ ਤੇ ਉਹ ਜੱਗ 'ਚ ਬਣਾਇਆ ਸੀ, ਉਹਦੇ ਵਿੱਚ ਬੀ ਵਿੱਚ ਤਾਂ ਹੀ ਘੁੱਟ ਗਏ। ਤੇ ਉਹ ਹੁਣ ਜਿਹੜਾ ਗਲਾਸ ਆ, ਹੁਣ ਮਿੱਠਾ ਮੁੱਠਾ ਪਾ ਕੇ ਮੈਂ ਪੀ ਲੈਣਾ, juice ਤਾਂ ਛੱਡਣਾ ਨਹੀਂ, ਕਿਉਂਕਿ juice ਤੈਨੂੰ ਪਤਾ ਸਿਹਤ ਲਈ ਵਧੀਆ ਹੁੰਦਾ। ਚਲੋ ਤੂੰ ਦੱਸ, ਤੈਨੂੰ ਹੁਣ ਦੋਸਤਾਂ ਨੂੰ ਦੱਸਣ ਵਾਲੇ ਹੈਲੋ ਹਾਈ ਕੁਛ ਨਹੀਂ ਕੀਤਾ ਅੱਜ, ਹੈਲੋ ਹਾਈ ਕਰਦੇ ਤੇ ਵਲੌਗ ਦਾ ਆਪਾਂ ਨਿੱਕੇ ਜਿਹਾ ਵਲੌਗ ਦਾ ਆਪਾਂ ਕਰੀਏ ਐਂਡ। ਆ ਛੋਟਾ ਵਲੌਗ ਬਣਾਉਣਾ ਸੀ, ਦੱਸਦੇ ਮੇਰੇ ਐਗਜ਼ਾਮਸ ਆ, ਹੁਣ ਮੈਂ ਵਲੌਗਸ ਘੱਟ ਦੂੰ।
ਅਤੇ ਗਾਇਸ, ਮੇਰੇ ਐਗਜ਼ਾਮਸ ਦਾ ਤਾਂ ਕਰਕੇ ਆਪਾਂ ਹੁਣ ਜ਼ਿਆਦਾ ਵਲੌਗ ਨਹੀਂ ਬਣਾਉਂਦੇ ਤੇ ਪਾਪਾ ਹੀ ਬਣਾਉਣਗੇ ਤੇ ਮੈਂ ਨਹੀਂ ਬਣਾਉਂਗਾ।
ਪਾਪਾ ਹੀ ਬਣਾਉਣਗੇ। ਹਾਂ।
ਤੇ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਐਂਡ। Okay, bye guys.